ਸਤਿ ਸ੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਅੱਜ ਜਿਹੜਾ ਇਹ ਭਾਰਤ ਨਸ਼ਾ ਮੁਕਤ ਅਭਿਆਨ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਕੀਤਾ ਗਿਆ ਸੀ ਅੱਜ ਪ੍ਰੋਗਰਾਮ ਜਿਹੜਾ ਯੂਨੀਵਰਸਿਟੀ ਦੇ ਵਿੱਚ, ਉਹਦੇ ਵਿੱਚ ਸਾਡੇ ਜਿਹੜੇ ਮੁੱਖ ਮਹਿਮਾਨ ਜਿਹੜੇ ਦਿੱਲੀ ਦੇ ਕੈਬਨਿਟ ਮੰਤਰੀ ਰਵਿੰਦਰ ਕੁਮਾਰ, ਡਾਕਟਰ ਰਵਿੰਦਰ ਕੁਮਾਰ ਜੀ ਸੀ ਕੈਬਨਿਟ ਮੰਤਰੀ, ਤੇ ਸਾਡੇ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਆਈਡਲ ਵੀ ਮੰਨ ਸਕਦੇ ਆ ਯੂਥ ਦੇ, ਤੇ ਜਿਹੜੇ ਸੁਖਵਿੰਦਰ ਬਿੰਦਰਾ ਜੀ, ਉਹਨਾਂ ਦੀ ਇਹ ਸਦਕਾ ਅੱਜ ਇਹ ਰੈਲੀ ਜਿਹੜੀ ਆ ਇੱਥੇ ਰਖਵਾਈ ਗਈ ਸੀ, ਇੱਕ ਜਾਗਰੂਕ ਰੈਲੀ। ਉਹਦੇ ਵਿੱਚ ਨੌਜਵਾਨਾਂ ਨੂੰ ਸਕੂਲ ਕਾਲਜਾਂ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਜਿਹੜਾ ਅੱਜ ਨਸ਼ੇ ਦੀ ਜਿਹੜੀ ਮੁਹਿੰਮ ਆ ਉਸ ਨੂੰ ਇੱਕ ਆਵਾਜ਼ ਦਿੱਤੀ ਗਈ ਆ, ਯੂਥ ਨੂੰ ਜਾਗਰੂਕ ਕਰਾਇਆ ਗਿਆ ਹੈ ਤੇ ਜੋ ਵੀ ਪਾਲਿਸੀਆਂ ਹੈ ਸਾਡੇ ਗੌਰਮੈਂਟ ਦੀਆਂ, ਭਾਰਤ ਸਰਕਾਰ ਦੀਆਂ, ਵੀ ਕਿੱਦਾਂ ਕਿੱਦਾਂ ਆਪਾਂ ਬੰਦੇ ਨੂੰ ਜਿਹੜਾ ਵਾ ਨਸ਼ਾ ਛੁਡਾ ਸਕਦੇ ਹਾਂ, ਕਿੱਦਾਂ ਵੀ ਜਿੱਦਾਂ ਵੀ ਬਲੂ ਪ੍ਰਿੰਟ ਸਾਨੂੰ ਇਹ ਅਹੁਦੇਦਾਰੀਆਂ ਜਿਹੜੀਆਂ ਅੱਜ ਦੇਣੀਆਂ ਸੀ ਉਹਨਾਂ ਨੇ, ਕਿਉਂਕਿ ਇੱਕ ਪ੍ਰੋਗਰਾਮ ਜਿਹੜਾ ਬਹੁਤ ਵੱਡਾ ਸੀ, ਉਹਦੇ ਦੌਰਾਨ ਜਿਹੜੀਆਂ ਸਾਡੀਆਂ ਨਿਯੁਕਤੀਆਂ ਵਾ ਉਹ ਥੋੜ੍ਹੇ ਜਿਹੀਆਂ ਇੱਕ ਦੋ ਦਿਨ ਡਿਲੇ ਕਰ ਦਿੱਤੀਆਂ ਗਈਆਂ। ਤੇ ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਨੂੰ ਜਿਹੜੇ ਆ ਸੁਖਵਿੰਦਰ ਬਿੰਦਰਾ ਜੀ ਜਿਹੜੇ ਆ, ਉਹਨਾਂ ਨੇ ਸਾਨੂੰ ਯੂਥ ਨੂੰ ਨਾਲ ਜੋੜ ਕੇ ਅੰਮ੍ਰਿਤਸਰ ਦੇ ਵਿੱਚੋਂ ਜਿਹੜਾ ਨਸ਼ਾ ਮੁਕਤ ਭਾਰਤ ਦਾ ਜਿਹੜਾ ਇਹ ਅੱਜ ਪ੍ਰੋਗਰਾਮ ਹੋਇਆ ਵਾ, ਬਹੁਤ ਵਧੀਆ ਇੱਕ ਮੈਸੇਜ ਮਿਲਿਆ ਹੈ ਭਾਰਤ ਸਰਕਾਰ ਵੱਲੋਂ। ਤੇ ਮੈਂ ਇਸ ਗੱਲ ਦੀ ਸ਼ਲਾਘਾ ਕਰਦਾ ਹਾਂ ਤੇ ਵੀ ਭਾਰਤ ਸਰਕਾਰ ਨੇ ਜਿਹੜਾ ਨਸ਼ੇ ਵਿਰੁੱਧ ਪੰਜਾਬ ਦੇ ਵਿੱਚ ਜਿਹੜੀ ਇਹ ਮੁਹਿੰਮ ਨੂੰ ਹੋਰ ਵੱਡੇ ਲੈਵਲ ਤੇ ਹੋਰ ਸਖਤਾਈ ਕਰਕੇ ਜਿਹੜਾ ਇਹ ਉਪਰਾਲਾ ਕੀਤਾ, ਇਹ ਬਹੁਤ ਸ਼ਲਾਘਾਯੋਗ ਆ। ਤੇ ਮੈਂ ਇਸ ਪ੍ਰੋਗਰਾਮ ਦੀ ਬਹੁਤ ਸ਼ਲਾਘਾ ਕਰਦਾ ਹਾਂ ਤੇ ਮੈਂ ਕਹਿੰਦਾ ਵੀ ਇਹੋ ਜਿਹੇ ਵੱਡੇ ਪ੍ਰੋਗਰਾਮ ਸਕੂਲ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਵੀ ਜ਼ਰੂਰ ਹੋਣੇ ਚਾਹੀਦੇ ਆ, ਜਿਹਦੇ ਨਾਲ ਆਉਣ ਵਾਲੇ ਯੂਥ ਨੂੰ ਜਾਗਰੂਕ ਕੀਤਾ ਜਾਵੇ ਵੀ ਬਿਨਾਂ ਨਸ਼ੇ ਤੋਂ ਆਪਾਂ ਆਪਣੇ ਜੀਵਨ ਨੂੰ ਕਿੱਦਾਂ ਬਤੀਤ ਕਰ ਸਕਦੇ ਹਾਂ।
ਇੱਕ ਪਾਸੇ ਆਮ ਆਦਮੀ ਸਰਕਾਰ ਕਹਿੰਦੀ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ, ਉਹਨੂੰ ਕਿੱਦਾਂ ਦੇਖਦੇ ਹੋ?
ਵੇਖੋ ਜੀ, ਜਿਹੜੀ ਸਰਕਾਰ ਆਪਣਾ ਐਡਮਿਸ਼ਨ ਕੰਮ ਕਰ ਰਹੀ ਆ, ਉਹ ਇੱਕ ਆਪਣੇ ਲੈਵਲ ਤੇ ਕਰ ਰਹੀ ਆ ਪੰਜਾਬ ਨੂੰ ਨਸ਼ਾ ਮੁਕਤ ਕਰਨ ਤੇ। ਪਰ ਜਿਹੜੇ ਇਹ ਭਾਰਤ ਅਭਿਆਨ ਜਿਹੜਾ 5 ਸਾਲ ਤੋਂ ਬਾਕੀ ਸਟੇਟਾਂ ਦੇ ਵਿੱਚ ਚੱਲ ਰਿਹਾ ਸੀ, ਹਨਾ, ਉਹਦੇ ਦੌਰਾਨ ਵੀ ਉੱਥੋਂ ਹੁਣ ਜਾਗਰੂਕ ਕਰਨ ਲਈ ਤੇ ਫੰਡਸ ਚਾਹੀਦੇ ਆ, ਠੀਕ ਆ, ਬੱਚਿਆਂ ਨੂੰ ਡੀ ਐਡਿਕਸ਼ਨ ਕਿੱਦਾਂ ਕਰਨਾ ਹੈ, ਠੀਕ ਆ। ਹੁਣ ਮੰਨ ਲਓ ਜੇ ਅੱਜ ਭਾਰਤ ਸਰਕਾਰ ਪੰਜਾਬ ਦੇ ਵਿੱਚ ਇਸ ਗੱਲ ਦੇ ਵਿੱਚ ਐਂਟਰੀ ਕੀਤੀ ਆ, ਤੇ ਉਹਦੇ ਨਾਲ ਇਸ ਮੁਹਿੰਮ ਨੂੰ ਹੋਰ ਵੱਡਾ ਕੀਤਾ ਜਾਊਗਾ, ਠੀਕ ਆ, ਵੀ ਜਿਹੜੇ ਅੱਜ ਮੰਨ ਲਓ ਇੱਕ ਬੱਚਿਆਂ ਨੂੰ ਫ੍ਰੀ ਇਲਾਜ ਕਰਨ ਦਾ ਆਪਾਂ ਟੀਚਾ ਰੱਖ ਸਕਦੇ ਹਾਂ। ਹੁਣ ਜਿਵੇਂ ਸਾਨੂੰ ਯੂਥ ਨੂੰ ਅੰਮ੍ਰਿਤਸਰ ਚੋਂ ਲਿਆ ਗਿਆ ਹੈ, ਪੰਜਾਬ 'ਚ ਵੱਖਰੇ ਵੱਖਰੇ ਜਿਹੜੇ ਆ ਇਲਾਕਿਆਂ ਦੇ ਵਿੱਚੋਂ, ਸਟੇਟਾਂ ਦੇ ਵੀ, ਆਪਣੇ ਜ਼ਿਲ੍ਹਿਆਂ ਦੇ ਵਿੱਚੋਂ ਨੌਜਵਾਨਾਂ ਨੂੰ ਅੱਗੇ ਲਾਇਆ ਜਾਊਗਾ। ਉਹਦੇ ਨਾਲ ਕੀ ਹੋਊਗਾ ਵੀ ਉਹ ਦੱਸਣਗੇ ਵੀ ਪੰਜਾਬ 'ਚ ਆਪਾਂ ਡੀ ਐਡਿਕਸ਼ਨ ਕਿੱਦਾਂ ਕਰ ਸਕਦੇ ਹਾਂ। ਇਸ ਲਈ ਜਿਹੜਾ ਇਹ ਉਪਰਾਲਾ ਹੈ, ਇਹ ਬਹੁਤ ਜ਼ਰੂਰੀ ਸੀ। ਜੇ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਜੇ ਇਸ ਸੋਚ ਨਾਲ ਚੱਲੀ ਆ ਵੀ ਅਸੀਂ ਨਸ਼ਾ ਮੁਕਤ ਪੰਜਾਬ ਜਾਂ ਭਾਰਤ ਬਣਾਉਣਾ ਹੈ, ਉਹਦੇ ਨਾਲ ਜਿਹੜਾ ਵਾ ਇਹ ਉਪਰਾਲਾ ਬਹੁਤ ਸ਼ਲਾਘਾਯੋਗ।
ਤੁਹਾਨੂੰ ਲੱਗਦਾ ਕਿ ਨਸ਼ਾ ਮੁਕਤ ਹੋ ਰਿਹਾ ਪੰਜਾਬ?
ਵੇਖੋ ਜੀ, ਨਸ਼ਾ ਮੁਕਤ ਜਿਹੜਾ ਇਹ ਚੀਜ਼ ਹੈ ਨਾ, ਵੇਖੋ, ਇਕੱਲੇ ਆਪਾਂ ਇੱਕ ਪਰਚੇ ਕਰਕੇ ਜਾਂ ਆਪਾਂ ਇਸ ਵੇਖ ਨੂੰ ਵੇਖ ਲਈਏ ਵੀ ਆਪਾਂ ਰੈਲੀਆਂ ਕਰਕੇ ਆਪਾਂ ਜਾਗਰੂਕ ਨਹੀਂ ਕਰ ਸਕਦੇ। ਆਪਾਂ ਜੇ ਕਰਨਾ ਹੈ ਤੇ ਉਹਦੇ ਲਈ ਸਾਨੂੰ ਇੱਕ ਬਲੂ ਪ੍ਰਿੰਟ ਤਿਆਰ ਕਰਨਾ ਪੈਣਾ। ਜੇ ਉਹ ਆਪਾਂ ਬਲੂ ਪ੍ਰਿੰਟ ਹੁਣ ਮੰਨ ਲਓ ਅੱਜ ਸੈਂਟਰ ਸਰਕਾਰ, ਭਾਰਤ ਸਰਕਾਰ ਪੰਜਾਬ ਦੇ ਵਿੱਚ ਅੱਜ ਪਹਿਲਾ ਫੰਕਸ਼ਨ NashaMuktBharatAbhiyan ਦਾ ਜਿਹੜਾ ਅੰਮ੍ਰਿਤਸਰ ਤੋਂ ਸ਼ੁਰੂ ਕੀਤਾ ਗਿਆ ਹੈ। ਅਸੀਂ ਕੈਬਨਿਟ ਮੰਤਰੀ ਡਾਕਟਰ ਬਵਿੰਦਰ ਕੁਮਾਰ ਨੂੰ, ਉਹਨਾਂ ਨੂੰ ਬਲੂ ਪ੍ਰਿੰਟ ਦੇਵਾਂਗੇ ਵੀ ਜੋ ਸਾਡੇ ਕੋਲ ਸਾਡੀ ਸੋਚ ਦੇ ਮੁਤਾਬਕ ਕਿੱਦਾਂ ਅਸੀਂ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਇਸ ਨਸ਼ੇ ਤੋਂ ਬਚਾ ਸਕਦੇ ਹਾਂ।
ਤੁਹਾਡੇ ਵੱਲੋਂ ਸੁਝਾਅ ਦਿੱਤੇ ਜਾਣਗੇ ਨੌਜਵਾਨਾਂ
ਬਿਲਕੁਲ ਜੀ, ਅਸੀਂ ਅੱਜ ਮੀਟਿੰਗ 'ਚ ਵੀ ਪਹਿਲਾਂ ਪ੍ਰੈਸ ਕਾਨਫਰੰਸ ਜਿਹੜੀ ਸਾਡੀ ਵੱਖਰੀ ਹੋਈ ਆ, ਮੀਟਿੰਗ ਦੇ ਵਿੱਚ ਅਸੀਂ 15-20 ਜਾਣੇ ਹਾਂ। ਜਦੋਂ ਡਾਕਟਰ ਸਾਹਿਬ ਨਾਲ, ਮੰਤਰੀ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਆ, ਉਹਦੇ ਵਿੱਚ ਅਸੀਂ ਸੁਝਾਅ ਰੱਖੇ ਆ, ਠੀਕ ਆ। ਹੁਣ ਅੱਜ ਮੰਨ ਲਓ ਪਹਿਲਾ ਦਿਨ ਆ, ਇੱਕ ਫੰਕਸ਼ਨ ਸੀ, ਤੇ ਜਦੋਂ ਅਸੀਂ ਫੰਕਸ਼ਨ ਤੋਂ ਅਲਾਦਾ ਦਿੱਲੀ ਜਾ ਕੇ ਇਹਨਾਂ ਨਾਲ ਮੀਟਿੰਗ ਹੋਊਗੀ ਸਾਡੀ, ਫਿਰ ਉਹਦੇ ਦੌਰਾਨ ਜਿੱਦਾਂ ਜਿੱਦਾਂ ਕੋਈ ਛੁਡਾ ਸਕਦਾ ਹੈ ਵੀ ਕੀ ਕਿਸੇ ਕੋਲ ਕੀ ਹੈਗਾ ਹੱਕ, ਵੀ ਜਿਵੇਂ ਕੋਈ ਮੰਨ ਲਓ ਤੁਹਾਡੇ ਕੋਈ ਲਾ ਲਈਏ ਆਪਾਂ ਵੀ ਕੋਈ ਨੌਲੇਜ ਆ, ਠੀਕ ਆ, ਉਹ ਨੌਲੇਜ ਨੂੰ ਆਪਾਂ ਉਹਨਾਂ ਤੱਕ ਪਹੁੰਚਾਵਾਂਗੇ ਤੇ ਆਪਣੇ ਜਿਹੜੇ ਨੌਜਵਾਨਾਂ ਨੂੰ ਨਸ਼ਾ ਮੁਕਤ ਕਰਾਂਗੇ।
ਕਿੱਡਾ ਕੁ ਵਧੀਆ ਉਪਰਾਲਾ ਲੋਕਾਂ ਨੂੰ ਕਰਦੇ ਕਿੰਨੀਆਂ ਸਰਕਾਰਾਂ ਆਈਆਂ,
ਵੇਖੋ ਜੀ, ਸਰਕਾਰਾਂ ਨੇ ਹਰ ਸਾਲ ਆਉਣਾ ਹੀ ਆ। ਵੇਖੋ, ਭਾਵੇਂ ਕੋਈ ਵੀ ਪਾਰਟੀ ਹੋਵੇ, ਆਪਾਂ ਇਸ ਚੀਜ਼ ਨੂੰ ਪਾਰਟੀ ਲੈਵਲ ਤੇ ਨਾ ਗਿਣੀਏ। ਪਾਰਟੀਆਂ ਤੋਂ ਜਦੋਂ ਆਪਾਂ ਉੱਪਰ ਉੱਠ ਕੇ ਇੱਕ ਨਸ਼ਾ ਮੁਕਤ ਭਾਰਤ ਤੇ ਪੰਜਾਬ ਇਹ ਗੱਲ ਕਰਾਂਗੇ ਤੇ ਫਿਰ ਮੈਂ ਕਹਿੰਦਾ ਵਾਂ ਵੀ ਆਪਾਂ ਆਪਣੀ ਨੌਜਵਾਨ ਪੀੜ੍ਹੀ ਤੇ ਫਿਰ ਹੀ ਵੋਟਾਂ ਪੈਣਗੀਆਂ। ਤੇ ਜੇ ਆਪਣਾ ਯੂਥ ਹੀ ਅੱਗੋਂ ਮੁੱਕ ਗਿਆ, ਨਸ਼ਿਆਂ 'ਚ ਵੜਿਆ ਰਿਹਾ, ਤੇ VOTING ਕੀ ਕਰਾਂਗੇ? ਇਹੀ ਗੱਲ ਮੈਂ ਜਿਹੜਾ ਵਾ ਮੰਤਰੀ ਸਾਹਿਬ ਨੂੰ ਕਹੀ ਵੀ ਸਰ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਠੀਕ ਆ, ਆਪਾਂ ਇਸ ਮੁਹਿੰਮ ਨੂੰ ਤਗੜਿਆਂ ਕਰਕੇ ਤੇ ਜਿਹੜਾ ਆਪਣੇ ਪੰਜਾਬ ਦਾ ਜਿਹੜਾ ਯੂਥ ਆ ਉਹਨੂੰ ਬਚਾਈਏ।